ਸਤਿ ਸ਼੍ਰੀ ਅਕਾਲ ਜੀ। ਪੈਰ ਨਾਲ ਕਾਲਾ ਧਾਗਾ ਬੰਨਣ ਦੇ ਫਾਇਦੇ। ਪੈਰ ਜਾਂ ਅੰਗੂਠੇ ਨਾਲ ਕਾਲਾ ਧਾਗਾ ਬੰਨਣ ਨਾਲ ਤੁਹਾਡੀ ਸਿਹਤ ਬਿਲਕੁਲ ਠੀਕ ਰਹਿੰਦੀ ਹੈ। ਜਿਵੇਂ ਕਿ ਤੁਹਾਡੇ ਲੱਤਾਂ ਵਿੱਚ ਦਰਦ ਰਹਿੰਦਾ ਹੈ ਤਾਂ ਠੀਕ ਹੋ ਜਾਂਦਾ ਹੈ। ਕਾਲਾ ਧਾਗਾ ਬੰਨਣ ਨਾਲ ਤੁਸੀਂ ਬੁਰੀ ਨਜ਼ਰ ਤੋਂ ਬਚ ਸਕਦੇ ਹੋ। ਜਿਵੇਂ ਕਿ ਜਿਹੜੇ ਬੱਚੇ ਵਾਰ-ਵਾਰ ਰੋਂਦੇ ਰਹਿੰਦੇ ਹਨ ਜਾਂ ਜਿਨ੍ਹਾਂ ਨੂੰ ਵਾਰ-ਵਾਰ ਨਜ਼ਰ ਲੱਗ ਜਾਂਦੀ ਹੈ, ਤਾਂ ਉਹਨਾਂ ਬੱਚਿਆਂ ਦੇ ਅਸੀਂ ਹੱਥ 'ਤੇ ਜਾਂ ਪੈਰ 'ਤੇ ਕਾਲਾ ਧਾਗਾ ਬੰਨ੍ਹ ਕੇ ਉਹਨਾਂ ਨੂੰ ਬੁਰੀ ਨਜ਼ਰ ਤੋਂ ਬਚਾ ਸਕਦੇ ਹਾਂ। ਔਰਤਾਂ ਨੂੰ ਆਪਣੇ ਸੱਜੇ ਹੱਥ ਨਾਲ ਕਾਲਾ ਧਾਗਾ ਬੰਨ੍ਹਣਾ ਚਾਹੀਦਾ ਹੈ ਅਤੇ ਮਰਦਾਂ ਨੂੰ ਆਪਣੇ ਖੱਬੇ ਹੱਥ ਨਾਲ ਜਾਂ ਪੈਰ ਨਾਲ ਕਾਲਾ ਧਾਗਾ ਬੰਨ੍ਹਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਬਾਹਰੋਂ ਜੋ ਵੀ ਰੋਕ ਟੋਕ ਹੁੰਦੀ ਹੈ ਕੰਮ ਕਰਦੇ ਬੰਦੇ ਨੂੰ, ਉਹ ਨਹੀਂ ਲੱਗਦੀ। ਦੂਜਾ ਹੈ ਕਿ ਸਰੀਰ ਦੇ ਕਿਸੇ ਵੀ ਹਿੱਸੇ ਨਾਲ ਕਾਲਾ ਧਾਗਾ ਬੰਨਣ ਦੇ ਨਾਲ ਅਸੀਂ ਨੈਗੇਟਿਵ ਊਰਜਾ ਤੋਂ ਦੂਰ ਰਹਿੰਦੇ ਹਾਂ ਜਾਂ ਉਹ ਤੋਂ ਅਸੀਂ ਬਚ ਸਕਦੇ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਬਹੁਤ ਲੋਕ ਕਹਿੰਦੇ ਹਨ ਕਿ ਕਾਲਾ ਧਾਗਾ ਬੰਨ੍ਹਣਾ ਬਹੁਤ ਵਧੀਆ ਮੰਨਿਆ ਜਾਂਦਾ। ਬਹੁਤ ਲੋਕ ਬੰਨ੍ਹਦੇ ਵੀ ਨੇ, ਕਈ ਆਪਣੇ ਗੁੱਟ 'ਤੇ ਬੰਨ੍ਹ ਕੇ ਰੱਖਦੇ ਨੇ, ਕਈ ਆਪਣੇ ਪੈਰ ਦੇ ਅੰਗੂਠੇ ਨਾਲ ਬੰਨ੍ਹ ਕੇ ਰੱਖਦੇ ਹਨ। ਬਸ ਇਹ ਆਪਣੀ ਆਪਣੀ ਸੋਚ ਹੈ ਜੀ, ਜਿਹਨੂੰ ਜਿੱਥੇ ਠੀਕ ਲੱਗਦਾ ਉਵੇਂ ਕਰਦਾ। ਰੱਬ ਦਾ ਨਾਮ ਲਵੋ, ਰੱਬ ਦਾ ਨਾਮ ਜਪੋ, ਸਭ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ।